ਜਲੰਧਰ ਦੇ ਦਿੱਲੀ ਰੋਡ ਨਜ਼ਦੀਕ ਦਾਦਾ ਮੋਟਰ ਏਜੰਸੀ ਦੇ ਨਜ਼ਦੀਕ ਸਟੋਰ ਕੀਤੀ ਗਈ ਖੋਹ ਦੇ ਢੇਰ ਨੂੰ ਅਚਾਨਕ ਹੀ ਅੱਗ ਲੱਗ ਗਈ ਹੈ ਤੇ ਅੱਗ ਦੇ ਨਾਲ ਟਨਾਂ ਦੇ ਹਿਸਾਬ ਦੇ ਨਾਲ ਖੋਹ ਸੜ ਕੇ ਸੁਆਹ ਹੋ ਗਈ ਹੈ, ਜਿਸ ਦੀ ਵਜ੍ਹਾ ਦੇ ਨਾਲ ਸਟੋਰ ਮਾਲਕਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਬੇਸ਼ੱਕ ਇਸ ਅਗਨੀਕਾਂਡ ਦੇ ਵਿੱਚ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮੋਟਰ ਮਾਲਕਾਂ ਦੇ ਵੱਲੋਂ ਰੱਖੇ ਗਏ ਵੱਡੀ ਮਾਤਰਾ ਦੇ ਵਿੱਚ ਕਬੂਤਰ ਇਸ ਅੱਗ ਦੀ ਭੇਟ ਚੜ੍ਹ ਗਏ ਨੇ। ਅੱਗ ਲੱਗਣ ਦਾ ਪਤਾ ਲੱਗਦੇ ਹੀ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਮੈਡਮ ਇੰਦਰਜੀਤ ਕੌਰ ਮੌਕੇ ਤੇ ਪਹੁੰਚੇ ਤੇ ਬਚਾਅ ਕਾਰਜਾਂ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ। ਦੱਸ ਦਈਏ ਕਿ ਬਚਾਅ ਕਾਰਜਾਂ ਦੇ ਵਿੱਚ ਤੇਜ਼ੀ ਲਿਆਉਣ ਦੀਆਂ ਹਦਾਇਤਾਂ ਕੀਤੀਆਂ ਗਈਆਂ ਨੇ। ਕਾਬਲੇ ਗੌਰ ਹੈ ਕਿ ਹਰ ਸਾਲ ਇਸ ਜਗ੍ਹਾ ਦੇ ਉੱਪਰ ਕੋਈ ਨਾ ਕੋਈ ਅੱਗ ਲੱਗਣ ਦੀ ਘਟਨਾ ਵਾਪਰਨ ਦੇ ਨਾਲ ਲੋਕਾਂ ਦੇ ਵਿੱਚ ਚਰਚਾ ਬਣੀ ਹੀ ਰਹਿੰਦੀ ਹੈ ਤੇ ਫਾਇਰ ਬ੍ਰਿਗੇਡ ਦੀਆਂ 6 ਗੱਡੀਆਂ ਦੇ ਵੱਲੋਂ ਲਗਾਤਾਰ ਕੀਤੀ ਗਈ ਭਾਰੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਮੌਕੇ ਤੇ ਕੁਝ ਲੋਕਾਂ ਵੱਲੋਂ ਅੱਗ ਦੀ ਇਸ ਘਟਨਾ ਦੇ ਪਿੱਛੇ ਕਿਸੇ ਸ਼ਰਾਰਤੀ ਅਨਸਰ ਦਾ ਹੱਥ ਹੋਣ ਦੀ ਵੀ ਆਸ਼ੰਕਾ ਜਤਾਈ ਗਈ ਹੈ ਤੇ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ।
हाँ जी भैया, क्या नाम है ये आपका?
मोहम्मद इरशाद है जी मेरा नाम, एहसान का अब्बू है जी। ये मेरे पास ही बैठा था आग लगने से 5 मिनट पहले। अब वहाँ से फिर इस पे फ़ोन गया, ये इधर आया कि तुम्हारे गोदाम से आग लग गई। फिर मेरे को बच्चा गया, अब तुम्हारे गोदाम में आग लग गई, एहसान भी जा लिया। तो मैं आया इधर, देखा सारा ही सुहा होया पड़ा है। क्या कह सकते हैं, किसने आग लगाई, कैसे लगी। अब जब देखते तो बताते भी किसी को।
ये शरारत ही है किसी की?
आज इस बिना शरारत के तो है नहीं है। चौथी बार आग लगी इस, दो बारी तो इधर ही लगी, तीजी बारी, दो बारी तो यहीं पर लगी, एक बारी गुलाबी बाग में लगी थी वहाँ पर।
ਬੁਝਾਉਣ ਨੂੰ ਗੱਡੀਆਂ ਦਾ ਨਾ ਕੋਈ ਸਾਧਨ ਨਹੀਂ, ਗੱਡੀ ਬਹੁਤ ਬਹੁਤ ਲੇਟ ਆਈ ਆ। ਉੱਥੇ ਕਬੂਤਰ ਤੇ ਕਬੂਤਰ ਪਏ ਸੀ, ਲੋਕਾਂ ਨੇ ਕਿਸੇ ਤਰ੍ਹਾਂ ਉੱਥੇ ਮਤਲਬ ਕਿ ਕਬੂਤਰ ਹੁਣ ਤੋਂ ਹਟਾਇਆ ਉੱਥੋਂ ਦੀ, ਕੁਛ ਜੀ ਨੁਕਸਾਨ ਨਹੀਂ ਹੋਇਆ। ਬਾਕੀ ਗੱਡੀਆਂ ਬਹੁਤ ਲੇਟ ਆਈਆਂ ਨੇ।
ਅੱਛਾ, ਕਦੋਂ ਦੀ ਅੱਗ ਲੱਗੀ ਹੋਈ ਹੈ?
ਤਕਰੀਬਨ ਅੱਧੇ ਘੰਟੇ ਤੋਂ ਉੱਪਰ ਹੋ ਗਿਆ।
ਤੇ ਅੱਗ ਲੱਗਣ ਦੇ ਕਾਰਨ ਪਤਾ ਲੱਗਿਆ?
ਇਹ ਤਾਂ ਸਾਨੂੰ ਪਤਾ ਨਹੀਂ, ਆਪਾਂ ਫੈਕਟਰੀ 'ਚ ਕੰਮ ਕਰਦੇ ਪਏ ਸੀ, ਆਪਾਂ ਧੂੰਆਂ ਦੇਖਿਆ, ਆਪਾਂ ਭੱਜਦੇ ਭੱਜਦੇ ਆਏ ਆਪਾਂ।
ਭਾਈ, ਕਿਸ ਚੀਜ਼ ਦਾ ਕੰਮ ਸੀਗਾ ਜੀ?
ਇੱਥੇ ਭਾਜੀ ਸ਼ਾਇਦ ਖੋਹ ਦਾ ਕੰਮ ਸੀ, ਬਾਕੀ ਸਾਨੂੰ ਇੰਨਾ ਪਤਾ ਨਹੀਂ ਆ। ਆਪਾਂ ਅੱਗ ਦੇਖੀ ਸੀ, ਭੱਜਦੇ ਭੱਜਦੇ ਆਏ ਆ ਇੱਧਰ।
ਤੇ ਹੁਣ ਕਿੰਨੀ ਦੇਰ ਬਾਅਦ ਫਾਇਰ ਗੇਟ ਦੀ ਗੱਡੀਆਂ
ਮੈਂ ਕਹਿੰਦਾ ਅੱਧੇ ਘੰਟੇ ਤੋਂ ਉੱਪਰ ਗੱਡੀ ਨੂੰ ਇੱਥੇ, ਅੱਧੇ ਘੰਟੇ ਤੋਂ ਉੱਪਰ ਬਾਅਦ ਗੱਡੀ ਇੱਥੇ ਆਈ ਆ।
ਕੋਈ ਜਾਨੀ ਨੁਕਸਾਨ?
ਗੱਡੀਆਂ ਬਹੁਤ ਲੇਟ ਹੋਈ ਹੈ, ਜਾਨੀ ਦਾ ਨੁਕਸਾਨ ਪਤਾ ਨਹੀਂ ਬਾਕੀ।
ਗੱਡੀਆਂ ਦਾ ਕਿੰਨੀ ਕੁ ਦਾ ਨੁਕਸਾਨ ਹੋਇਆ?
ਗੱਡੀਆਂ ਦਾ ਕੋਈ ਨੁਕਸਾਨ ਨਹੀਂ ਹੈ, ਬਾਕੀ ਬਚਾਅ ਹੋ ਗਿਆ ਜੀ। ਜੋ ਸਾਰੇ ਬੰਦਿਆਂ ਨੇ ਇੱਥੇ ਮਿਲ ਕੇ ਬਹੁਤ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਬਚਾਅ ਕੀਤਾ ਵਾ। ਬਾਕੀ ਪੁਲਿਸ।
ਇਹ ਅੱਜ ਵਾਰਡ ਨੰਬਰ 11 ਦਾਦਾ ਮੋਟਰ ਦੇ ਨੇੜੇ ਅੱਗ ਲੱਗੀ ਹੈ ਔਰ ਇੱਕ ਹੋਜਰੀ ਵੇਸਟ ਦੇ ਗੋਦਾਮ ਨੂੰ ਅੱਗ ਲੱਗੀ ਹੈ। ਔਰ ਜਿਵੇਂ ਕਿ ਅਸੀਂ ਮੁਹਿੰਮ ਚਲਾਈ ਹੋਈ ਹੈ ਆਪਣੇ ਵਾਰਡ ਦੇ ਵਿੱਚ, ਘਰ ਘਰ ਜਾ ਕੇ ਅਸੀਂ ਪਹਿਲੇ ਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਵੇਸਟ ਦੇ ਬੋਰੇ ਆ ਉਹ ਸੰਭਾਲ ਕੇ ਅੰਦਰ ਰੱਖੋ ਔਰ ਜਿਹੜੀ ਵੇਸਟ ਯਾਨੀ ਕਿ ਨਹੀਂ ਸਟੋਰ ਕਰਨ ਵਾਲੀ ਹੈ ਉਹਨੂੰ ਨਾ ਸਟੋਰ ਕਰਕੇ ਉਹਦੀ ਸਪਲਾਈ ਰੱਖੋ ਤਾਂ ਕਿ ਜ਼ਿਆਦਾ ਮਾਲ ਇਕੱਠਾ ਨਾ ਹੋਵੇ ਔਰ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ। ਸਾਡੇ ਮੇਅਰ ਸਾਹਿਬ ਮੈਡਮ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਮੌਕੇ ਤੇ ਆ ਕੇ ਯਾਨੀ ਕਿ ਜਿਹੜੀ ਢਿੱਲ ਵਰਤੀ ਜਾ ਰਹੀ ਸੀ ਥੋੜ੍ਹੀ ਜਿਹੀ ਗੱਡੀਆਂ ਆਉਣ ਦੇ ਵਿੱਚ, ਕਿਉਂਕਿ ਗੱਡੀਆਂ ਤਕਰੀਬਨ ਅੱਧੇ ਘੰਟੇ ਬਾਅਦ ਫੋਨ ਦੀ ਕਮੀ ਕਰਕੇ, ਕਿਉਂਕਿ ਮਾਲਕ ਇੱਥੇ ਹੈ ਨਹੀਂ ਸੀਗਾ ਔਰ ਕਿਸੇ ਨੇ ਫੋਨ ਨਹੀਂ ਕੀਤਾ। ਜਦੋਂ ਅੱਗ ਜ਼ਿਆਦਾ ਵੱਧ ਗਈ, ਉਦੋਂ ਯਾਨੀ ਕਿ ਜਿਵੇਂ ਸਾਨੂੰ ਪਤਾ ਲੱਗਿਆ, ਮੇਅਰ ਮੈਡਮ ਵੀ ਤੇ ਮੈਂ ਨਾਲ ਆ ਕੇ ਇੱਥੇ ਮੌਕੇ ਤੇ ਅਸੀਂ ਕਾਰਵਾਈ ਕਰਾਈ ਹੈ।
ਚੌਧਰੀ ਸਾਹਿਬ, ਇਹ ਹਰ ਸਾਲ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ। ਹੌਜ਼ਰੀ ਵੇਸਟ ਇੱਕ ਇਹੋ ਜਿਹਾ ਪਦਾਰਥ ਹੈ, ਪੈਟਰੋਲ ਪਦਾਰਥ ਹੈ, ਬਾਵਜੂਦ ਉਸ ਦੇ ਇਹਨਾਂ ਨੂੰ ਓਪਨ ਦੇ ਵਿੱਚ ਜਿਹੜਾ ਸਟੋਰ ਕਰਨਾ।
ਇੱਦਾਂ ਨਾ ਕਿ ਦੇਖੋ, ਵਾਰਡ ਨੰਬਰ 11 ਦੇ ਵਿੱਚ ਤਕਰੀਬਨ ਮਿਹਨਤਕਸ਼ ਲੋਕ ਰਹਿੰਦੇ ਆ ਔਰ ਤਕਰੀਬਨ ਜ਼ਿਆਦਾਤਰ ਜਿਹੜੀ ਇੱਥੇ ਆਬਾਦੀ ਹੈ, ਉਹ ਹੋਜਰੀ ਵੇਸਟ ਦੇ ਕੰਮ ਕਰਨ ਵਾਲੇ, ਬਿਜ਼ਨਸ ਕਰਨ ਵਾਲੇ ਲੋਕਾਂ ਦੀ ਹੈ। ਪਰ ਲੋਕਾਂ ਨੂੰ ਬੜੀ ਹਦਾਇਤ ਦਿੱਤੀ ਗਈ ਹੈ, ਗੋਦਾਮ ਜਿਹੜੇ ਬਣਾਏ ਗਏ ਆ, ਨਗਰ ਨਿਗਮ ਵੱਲੋਂ ਵੀ ਉਹਨਾਂ ਦੀ ਰੂਟੀਨ 'ਚ ਚੈਕਿੰਗ ਹੁੰਦੀ ਹੈ ਔਰ ਉੱਥੇ ਸਿਲੰਡਰ ਲੱਗੇ ਹੋਏ ਆ, ਜਿਹੜੇ ਅੱਗ ਬੁਝਾਊ ਸਿਲੰਡਰ ਹੈ, ਉੱਥੇ ਪ੍ਰੋਪਰ ਲੱਗੇ ਹੋਏ ਆ। ਪਰ ਕਈ ਸਾਈਟ ਹਜੇ ਵੀ ਹੈਗੀ ਇੱਦਾਂ ਦੀ ਕਿ ਜਿੱਥੇ ਅਣਗਹਿਲੀ ਵਰਤੀ ਜਾਂਦੀ ਹੈ ਔਰ ਜਿਵੇਂ ਯਾਨੀ ਕਿ ਇਹਦੀ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਇਹ ਕਿਸੇ ਦੀ ਸ਼ਰਾਰਤ ਹੈ ਜਾਂ ਆਪਣੇ ਕੁਦਰਤੀ ਤੌਰ ਤੇ ਹੋਈ ਹੈ, ਜੇ ਕਿਸੇ ਸ਼ਰਾਰਤ ਹੋਈ ਤੇ ਉੱਤੇ ਤਰੀਕੇ ਨਾਲ ਕਾਰਵਾਈ ਕਰਾਵਾਂਗੇ।
मेरा मोहम्मद एहसान है जी।
अच्छा, क्या हुआ?
हादसा कैसे हुआ कोई?
ਹਾਦਸਾ ਇਹ ਸਵੇਰੇ ਮੈਂ ਆਪਣੇ ਘਰੋਂ 7 ਵਜੇ ਆਇਆ, ਆ ਕੇ ਆਪਣੇ ਕਬੂਤਰ ਬੱਕਰੀਆਂ ਸਾਰੀ ਮੈਂ ਬਾਹਰ ਖੋਲ੍ਹਿਆ, ਆ ਕੇ ਸਭ ਕੁਝ ਸਹੀ ਸੀ। ਮੈਂ ਤਕਰੀਬਨ ਕੋਈ 9 ਕੁ ਵਜੇ ਇੱਥੋਂ ਦੀ ਗਿਆ। ਆਉਣ ਤੋਂ ਬਾਅਦ ਮੈਨੂੰ ਇੱਥੇ ਦੇਖਿਆ, ਫੋਨ ਆਇਆ ਮੈਨੂੰ, ਕਹਿੰਦਾ ਵੀ ਅੱਗ ਲੱਗੀ ਗੋਦਾਮ 'ਚ। ਸਿਰਫ 5 ਮਿੰਟ ਦੇ ਅੰਦਰ ਕਿਸੇ ਨੇ ਮੇਰੇ ਗੋਦਾਮ 'ਚ ਅੱਗ ਲਾ ਦਿੱਤੀ। ਮੇਰਾ ਕੁਝ ਨਹੀਂ ਬਚਿਆ ਜੀ, ਮੇਰਾ ਬਹੁਤ ਬੁਰਾ ਹਾਲ, ਕਿਤਨੇ ਮੇਰਾ ਨੁਕਸਾਨ ਹੋ ਗਿਆ, ਸਾਰਾ ਮਾਲ ਜਲ ਕੇ ਰਾਖ ਹੋ ਗਿਆ ਜੀ।
नहीं, कुछ पता लग पाया किसने आग लगाई, कौन थे वो लोग?
ਹਾਲੇ ਜੀ ਮੈਨੂੰ ਕੁਝ ਨਹੀਂ ਪਤਾ, ਮੇਰੇ ਗੋਦਾਮ 'ਚ ਕਿਹਨੇ ਅੱਗ ਲਾਈ, ਕੀ ਕੀਤਾ, ਕੁਝ ਨਹੀਂ ਪਤਾ ਜੀ ਇਸ ਬਾਰੇ ਮੈਨੂੰ।
सीसीटीवी कैमरा लगा हुआ आपके गोदाम में?
ਕੈਮਰੇ ਲੱਗੇ ਆ, ਦੋ ਤਿੰਨ ਲੱਗੇ ਸਾਹਮਣੇ, ਚੌਹਾਨ ਦੇ ਲੱਗੇ ਸਾਹਮਣੇ, ਕ੍ਰਿਸ਼ਨਾ ਕਾਰ ਬਾਜ਼ਾਰ 'ਚ ਲੱਗੇ ਆ ਜੀ, ਸਭ ਲੱਗੇ।
ਅੱਛਾ ਜੀ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਮੇਰਾ ਤੁਹਾਡੇ ਸਾਹਮਣੇ ਹੀ ਹੈ, ਮੈਂ ਹੁਣ ਤੁਹਾਨੂੰ ਕੀ ਦੱਸਾਂ। ਠੀਕ ਹੈ ਜੀ। ਹੁਣ ਹੀ ਮੈਂ ਦਿੱਲੀ ਤੋਂ ਗੱਡੀ ਮੰਗਾਈ ਸੀ, ਸਾਰਿਆਂ ਨੂੰ ਪਤਾ, 2.75 ਲੱਖ ਦੀ ਮੇਰਾ ਉਹ ਮਾਲ ਆਇਆ, ਉਹ ਜੋ 1 ਰੁਪਿਆ ਦੀ ਨਹੀਂ ਮੈਂ ਵੇਚਿਆ। ਮੇਰੇ ਘਰ ਗੱਡੀਆਂ ਦਾ, ਕਾਰਾਂ ਦਾ ਕੰਮ ਹੈ, ਮੇਰੇ ਡਾਕੂਮੈਂਟ ਸਾਰੇ ਅੰਦਰ ਪਏ ਆ ਗੱਡੀਆਂ ਦੇ, ਮੇਰੇ ਸਭ ਸਭ ਸਮਾਨ ਮੇਰਾ ਅੰਦਰ ਪਿਆ, ਸਾਰਾ ਡਾਕੂਮੈਂਟ ਸਾਰਾ ਮੇਰੀ ਸਾਡੇ ਸਾਹਮਣੇ ਹੀ, ਸਾਰਿਆਂ ਨੂੰ ਪਤਾ ਹੀ ਮੈਂ ਝੂਠ ਬੋਲਦਾ। ਕਿੰਨਾ ਮੇਰਾ ਮਾਲ ਪਿਆ, ਕੀ ਹੈ, ਸਾਰੇ ਤੇ ਕੰਮ ਕਰਦੇ ਹੀ ਹੈ ਜੀ। ਮੈਂ ਕਿਸੇ ਦੇ ਥੋੜ੍ਹੀ ਮੈਂ ਆਪਣਾ ਕਿਸੇ ਨੂੰ ਦੱਸਦਾ, ਮੇਰਾ ਤਾਂ ਕੁਝ ਨਹੀਂ ਬਚਿਆ ਹਾਲੇ ਜੀ, ਮੇਰਾ ਕੁਝ ਨਹੀਂ ਬਚਿਆ, ਸਾਰਾ ਕੁਝ ਨੁਕਸਾਨ ਹੋ ਗਿਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੀ?
ਪ੍ਰਸ਼ਾਸਨ ਤੇ ਕੀ ਮਾਸਲਾ ਵਾ ਜੀ, ਜਿਹਨੇ ਕੋਈ ਗਲਤੀ ਲਾਈ ਹੈ, ਕੋਈ ਫੜਿਆ ਜਾ, ਰੱਬ ਉਹਨੂੰ ਸਜ਼ਾ ਦੇਊਗਾ। ਹੁਣ ਮੈਂ ਕੀ ਦੇਵਾਂਗਾ ਜੀ? ਇਹ ਪ੍ਰਸ਼ਾਸਨ ਦੇਊਗਾ, ਮੇਰੇ ਹੱਥ 'ਚ ਕੀ ਹੈ ਜੇ ਮੈਂ ਕਿਸੇ ਨੂੰ ਸਜ਼ਾ ਦੇਊਂਗਾ ਜੀ? ਮੇਰੇ ਪੱਲੇ ਤੇ ਛੱਡਿਆ ਹੀ ਕੁਝ ਨਹੀਂ ਕਿਸੇ ਨੇ, ਜੇ ਮੈਂ ਕਿਸੇ ਨੂੰ ਸਜ਼ਾ ਦੇਊਂਗਾ ਜੀ, ਮੇਰਾ ਤਾਂ ਕੁਝ ਹੈ ਹੀ ਨਹੀਂ।
ਇਹ ਦੇਖੋ, ਇੱਥੇ ਹੈਗਾ ਖੋਹ ਦਾ ਕੰਮ, ਖੋਹ ਦਾ ਕੰਮ ਆ, ਖੋਹ ਦਾ ਕੰਮ ਕਰਦਾ ਬੰਦੇ ਇੱਥੇ। ਕੋਈ ਬੰਦੇ ਬਾਹਰੋਂ ਆ ਕੇ, ਕੋਈ ਮਜ਼ਦੂਰ ਆ ਕੇ ਇੱਥੇ, ਪ੍ਰਵਾਸੀ ਸੱਜਣ ਆ ਕੇ ਇੱਥੇ ਖੋਹ ਦਾ ਕੰਮ ਕਰਦੇ ਆ। ਹਰੇਕ ਸਾਲ ਇਦਾਂ ਹੁੰਦਾ, ਇਹ ਨਵਾਂ ਨਹੀਂ ਹੋਇਆ ਅੱਜ, ਹਰੇਕ ਸਾਲ ਇਦਾਂ ਹੁੰਦਾ। ਜਦੋਂ ਇਹ ਬੰਦਾ ਮਾਲ ਇਕੱਠਾ ਕਰ ਲੈਂਦਾ, ਮਾਲ ਇਕੱਠਾ ਕਰਨ ਤੋਂ ਬਾਅਦ ਵਿੱਚ ਸਵੇਰ ਦਾ ਇੱਥੇ ਬੈਠਾ ਬੰਦਾ ਇੱਥੇ, ਸਿਰਫ ਇੱਕ 5 ਮਿੰਟ ਲਈ ਖੱਬੇ ਸੱਜੇ ਹੋਇਆ ਤੇ ਕਿਸੇ ਬੰਦੇ ਨੇ ਸ਼ਰਾਰਤ ਕੀਤੀ ਆ। ਇਹ ਸਿਰਫ ਇੱਕ 5 ਮਿੰਟ ਦੇ ਵਿੱਚ, 5 ਮਿੰਟਾਂ ਦੇ ਵਿੱਚ ਬੰਦੇ ਨੇ ਫੋਨ ਸੁਣਦਾ ਬਾਹਰ ਚਲਿਆ ਗਿਆ ਤੇ ਕਿਸੇ ਨੇ ਸ਼ਰਾਰਤ ਕੀਤੀ ਹੈ ਤਾਂ ਖੋਹ ਦਾ ਕੰਮ, ਖੋਹ ਨੂੰ ਅੱਗ ਪੈਂਦੀ ਹੈ ਪੈਟਰੋਲ ਵਾਂਗੂ, ਪੈਟਰੋਲ ਵਾਂਗੂ ਅੱਗ ਪੈਂਦੀ ਹੈ ਇਹਨੂੰ। ਇਹ ਜਾਣ ਬੁੱਝ ਕੇ ਸ਼ਰਾਰਤ ਕਰਕੇ ਨਾ ਬੰਦੇ ਦਾ ਜਾਣੀ ਕਿ ਨੁਕਸਾਨ ਕਰਦੇ ਆ ਕੋਈ ਬੰਦਾ।
ਮੌਕੇ ਤੇ ਨਹੀਂ ਸੀ, ਜਿਹੜਾ ਬੰਦਾ ਮੌਕੇ ਤੇ ਸੀ ਉਹ ਦੱਸ ਰਿਹਾ, ਕਹਿੰਦਾ ਮੈਂ ਤਾਂ 5 ਮਿੰਟ ਵਾਸਤੇ ਫੋਨ ਲੈ ਸੁਣਨ ਵਾਸਤੇ ਖੱਬੇ ਸੱਜੇ ਹੋਇਆ ਤੇ ਜਦੋਂ ਮੈਂ 5 ਮਿੰਟਾਂ ਬਾਅਦ ਆ ਕੇ ਦੇਖਿਆ ਤੇ ਇੱਥੇ ਅੱਗ ਲੱਗੀ ਹੋਈ ਆ। ਅੱਗੇ ਵੀ ਹਰੇਕ ਸਾਲ ਹੁੰਦੀ ਹੈ, ਹਰੇਕ ਸਾਲ ਬੰਦਾ ਜਾਣ ਬੁੱਝ ਕੇ ਕੋਈ ਸ਼ਰਾਰਤ ਕਰਦਾ ਬੰਦਾ। ਮੈਂ ਇਹਨਾਂ ਨੂੰ ਕਿਹਾ ਵੀ ਇਨਕੁਆਇਰੀ ਕਰੋ ਬੰਦਾ ਕੌਣ ਆ ਉਹ ਜਿਹੜਾ ਲੱਖਾਂ ਲੱਗਦੀ ਆ ਅੱਗ।
ਅੱਛਾ, ਹਰ ਸਾਲ ਮਤਲਬ ਕਿ ਅੱਗ ਲੱਗਦੀ ਲੱਗਦੀ ਇੱਥੇ?
ਪਹਿਲਾਂ ਦੀਵਾਲੀ ਤੇ ਵੀ ਲੱਗੀ ਸੀ, ਦੀਵਾਲੀ ਤੇ ਕਹਿਤਾ ਵੀ ਚਲੋ ਵੀ ਉਹ ਪਟਾਕੇ ਪਟੂਕੇ ਹੋ ਗਏ, ਉਸ ਤੋਂ ਪਿਛਲੀ ਵਾਰੀ ਵੀ ਲੱਗੀ ਸੀ, ਹੁਣ ਫੇਰ ਉਹੀ ਕੰਮ ਹੋਇਆ।
ਇਹ ਜਾਣ ਬੁੱਝ ਕੇ
ਉਹ ਬੰਦੇ ਨੇ ਮਾਲ ਇਕੱਠਾ ਕੀਤਾ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਇਸ ਵੇਲੇ, ਜਿਨ੍ਹਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਇਸ ਵੇਲੇ, ਠੀਕ ਨਹੀਂ? ਪਰ ਫੇਰ ਵੀ ਅਸੀਂ ਕਹਿੰਦੇ ਵੀ ਜਿਹੜੇ ਆਪਣੇ ਆਲੇ ਦੁਆਲੇ ਸਾਥੀ ਖੜੇ ਆ, ਇਹਨਾਂ ਦੀ ਸ਼ਾਬਾਸ਼ ਹੈ ਜਿਨ੍ਹਾਂ ਨੇ ਫਿਰ ਵੀ ਨੱਠ ਭੱਜ ਕੇ ਜਿੰਨਾ ਵੀ ਬਚਾਅ ਹੋਇਆ ਇਹਨਾਂ ਦਾ ਕੀਤਾ। ਆ ਗੱਡੀ ਭਰੀ ਪਈ ਖੜੀ ਆ ਮਾਲ ਦੀ, ਜਿੰਨਾ ਕੁ ਬਚਾਅ ਹੋਇਆ ਇਹਨਾਂ ਨੇ ਕੀਤਾ ਇਹਨਾਂ ਦਾ, ਠੀਕ ਨਹੀਂ? ਤੇ ਇਹ ਜਾਣ ਕੇ ਸ਼ਰਾਰਤਾਂ ਕਰਦੇ ਆ ਬੰਦੇ, ਜਾਣ ਬੁੱਝ ਕੇ ਸ਼ਰਾਰਤਾਂ ਕਰਦੇ ਆ। ਕੋਲ ਪੀਰ ਬਾਬਾ ਜੀ ਦਾ ਦਰਬਾਰ ਆ, ਲੋਕਾਂ ਨੂੰ ਇਹ ਕੰਮ ਕਰਨ ਲੱਗਿਆਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਮਾੜੀ ਮੋਟੀ ਸ਼ਰਮ ਕਰਨ ਵੀ ਪੀਰਾਂ ਦਾ ਦਰਬਾਰ ਆ ਮੂਹਰੇ, ਉਹਦਾ ਦੀਵਾਰ ਸਾਂਝੀ ਆ, ਕੋਈ ਵੀ ਨੁਕਸਾਨ ਹੋ ਸਕਦਾ। ਅਜੇ ਸਭ ਤੋਂ ਵੱਡੀ ਗੱਲ ਇਹ ਆ ਵੀ ਬਚਾਅ ਹੋਇਆ ਇਸ ਕਰਕੇ ਵੀ ਅੰਦਰ ਕੋਈ ਗੈਸ ਵਾਲਾ ਸਿਲੰਡਰ ਹੈ ਨਹੀਂ ਪਿਆ ਅੰਦਰ, ਨਹੀਂ ਤਾਂ ਸਿਲੰਡਰ ਇੱਥੇ ਪਿਆ ਹੁੰਦਾ, ਰੋਟੀ ਪਾਣੀ ਇੱਥੇ ਬਣਾਉਂਦੇ ਆ। ਉਹ ਕੁਦਰਤੀ ਅੱਜ ਸਿਲੰਡਰ ਵੀ ਹੈ ਨਹੀਂਗਾ ਅੰਦਰ, ਤੇ ਨਹੀਂ ਤਾਂ ਕੋਈ ਸਿਲੰਡਰ ਫਟ ਜਾਂਦਾ, ਕਿੰਨੀ ਦੁਨੀਆ ਖੜੀ, ਕਿਸੇ ਦਾ ਨੁਕਸਾਨ ਹੋ ਸਕਦਾ ਸੀਗਾ, ਠੀਕ ਹੈ।
ਇਹ ਪਹਿਲਾਂ ਸ਼ਰਾਰਤ ਹੁੰਦੀ ਹੈ ਜਾਂ ਕੀ ਹੈ, ਉਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਬਟ ਵਾਕਈ ਸੋਚਣ ਵਾਲੀ ਗੱਲ ਹੈ, ਕੋਈ ਬਿਜਲੀ ਦੀਆਂ ਤਾਰਾਂ ਨਹੀਂ ਚੱਲ ਰਹੀਆਂ, ਕੋਈ ਸ਼ਾਰਟ ਸਰਕਿਟ ਨਹੀਂ ਹੈ ਇਸ ਜਗ੍ਹਾ ਤੇ ਹੋ ਸਕਦਾ। ਫਿਰ ਸਾਨੂੰ ਤਾਂ ਜਿਸ ਤਰ੍ਹਾਂ ਹੀ ਪਤਾ ਲੱਗਿਆ, ਨਾਲ ਦੀ ਨਾਲ ਪ੍ਰਸ਼ਾਸਨ ਪੂਰਾ ਪਹੁੰਚਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗੀ, ਉਹਨੇ ਜਿਵੇਂ ਆ ਪ੍ਰਧਾਨ ਸਾਹਿਬ ਸਾਰੇ ਕੋਲ ਖੜੇ ਸੀ, ਇਹਨਾਂ ਨਾਲ ਵੀ ਇਹੀ ਗੱਲਬਾਤ ਕਰ ਰਹੇ ਸੀ ਵੀ ਆਪਾਂ ਓਪਨ ਦੇ ਵਿੱਚ ਜਿਹੜਾ ਹੋਜ਼ਰੀ ਵੇਸਟ ਆ ਰੱਖਦੇ ਹਾਂ, ਆਪਾਂ ਉਹਨੂੰ ਥੋੜ੍ਹਾ ਜਿਹਾ ਅਵੋਇਡ ਕਰੀਏ। ਸਾਨੂੰ ਪਤਾ ਜੋ ਚੀਜ਼ ਬੜੀ ਪੈਕਿਊਲੀਅਰ ਹੈ, ਜਿੱਥੇ ਸਾਨੂੰ ਪਤਾ ਹਾਦਸਾ ਹੋਣ ਦੀ ਨੌਬਤ ਹੋ ਸਕਦੀ ਹੈ, ਹਾਦਸਾ ਹੋਣ ਤੋਂ ਬਾਅਦ ਜਾਗਣ ਦੀ ਬਜਾਏ ਆਪਾਂ ਪਹਿਲਾਂ ਉਸ ਚੀਜ਼ ਦਾ ਧਿਆਨ ਰੱਖੀਏ। ਸੋ ਕੌਂਸਲਰ ਸਾਹਿਬ ਮੇਰੇ ਨਾਲ ਖੜੇ ਨੇ ਪੂਰਾ। ਹੁਣ ਇਸ ਤੋਂ ਬਾਅਦ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਓਪਨ ਪਲੋਟਸ ਨੇ ਜਿਹੜੇ, ਉਹਨਾਂ ਦਾ ਜਿਹਦਾ ਜਿਹਦਾ ਵੀ ਓਪਨ ਪਲੋਟ ਹੈ, ਕਾਈਂਡਲੀ ਉਹਦਾ ਧਿਆਨ ਰੱਖਣ, ਨਾ ਉੱਥੇ ਗਾਰਬੇਜ ਇਕੱਠਾ ਹੋਣ ਦੇਣ, ਤੇ ਜੇ ਹੋਜ਼ਰੀ ਵੇਸਟ ਵੀ ਹੈ ਤਾਂ ਇਹਨੂੰ ਕਵਰਡ ਜਗ੍ਹਾ ਦੇ ਉੱਤੇ ਰੱਖਿਆ ਜਾਵੇ ਤਾਂ ਕਿ ਓਪਨ ਦੇ ਵਿੱਚ ਨਾ ਕੋਈ ਇੱਦਾਂ ਦੀ ਸ਼ਰਾਰਤ ਹੋ ਸਕੇ। ਚਲੋ ਬਚਾਅ ਰਿਹਾ, ਕਾਫੀ ਜ਼ਿਆਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਸਿਰਫ ਹੋਜ਼ਰੀ ਵੇਸਟ ਸੀ ਜਿਹੜਾ ਉਹੀ ਸਾਰਾ ਜਲਿਆ, ਤੇ ਪ੍ਰਸ਼ਾਸਨ ਨੇ ਤੁਰੰਤ ਮੌਕੇ ਦੇ ਉੱਤੇ ਪਹੁੰਚ ਕੇ ਜਿੱਦਾਂ ਹੀ ਪਤਾ ਲੱਗਿਆ ਅੱਗ ਦੇ ਉੱਤੇ ਕਾਬੂ ਵੀ ਪਾ ਲਿਆ, ਔਰ ਆਸ ਕਰਦੇ ਆ ਵੀ ਅੱਗੇ ਤੋਂ ਧਿਆਨ ਰੱਖ ਕੇ ਤੇ ਜੋ ਬਣਦੇ ਹਿਦਾਇਤਾਂ ਨੇ ਉਹ ਦਿੱਤੀਆਂ ਵੀ ਜਾਣਗੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹਾਦਸਾ ਨਾ ਹੋ ਸਕੇ।
ਮੈਮ, ਕਿਤੇ ਨਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੌਜ਼ਰੀ ਵੇਸਟ ਨੂੰ ਨਾ ਕਵਰਡ ਗੋਦਾਮ ਦੇ ਵਿੱਚ ਰੱਖਣਾ ਚਾਹੀਦਾ, ਕਿਤੇ ਨਾ ਕਿਤੇ ਇਸ ਚੀਜ਼ ਦੀ ਰਿਸਪੌਂਸਿਬਿਲਟੀ ਨਗਰ ਨਿਗਮ ਦੀ ਵੀ ਬਣਦੀ ਹੈ ਜੀ।
ਬਿਲਕੁਲ ਬਿਲਕੁਲ ਜੀ।
ਕੀ ਮੰਨਦੇ ਹੋ ਕਿ ਉਹਨਾਂ ਨੇ ਇਸ ਚੀਜ਼ ਵੱਲ ਨੈਗਲੀਜੈਂਸੀ ਵਰਤੀ ਹੈ ਜੀ?
ਨਹੀਂ, ਇਹ ਜਿਹੜਾ ਹੈਗਾ ਉਰੇ ਗੋਡਾਊਨ ਹੈਗਾ ਆ, ਐਕਚੁਅਲੀ ਇਹਦੇ ਮਾਲਕ ਵੀ ਇੱਥੇ ਹੈ ਨਹੀਂ, ਈਦ ਕਰਕੇ ਉਹ ਬਾਹਰ ਗਏ ਹੋਏ ਨੇ। ਸੋ ਉਹਦੇ ਕਰਕੇ ਇਹ ਟਰੱਕ ਵੀ ਤੁਸੀਂ ਦੇਖੋ ਲੋਡ ਹੋ ਕੇ ਖੜੇ ਨੇ, ਤੋ ਉਹ ਮਤਲਬ ਬੜਾ ਜਲਦੀ ਇਹ ਸਪੋਟ ਆਊਟ ਹੋ ਕੇ ਕੰਮ ਹੋਇਆ ਆ। ਸੋ ਇਹਦੇ ਵਾਸਤੇ ਪ੍ਰੋਪਰ ਹਿਦਾਇਤ ਦੇ ਕੇ, ਕੌਂਸਲਰ ਸਾਹਿਬਾਨ ਦਾ ਸਾਥ ਲੈ ਕੇ ਔਰ ਇਹਦੇ ਨਾਲ ਜਿੰਨੇ ਪ੍ਰਧਾਨ ਸਾਹਿਬ ਖੜੇ ਸਭ ਦਾ ਸਾਥ ਲੈ ਕੇ ਬਹੁਤ ਜਲਦੀ ਹਰ ਇੱਕ ਏਰੀਆ ਦੇ ਵਿੱਚ ਮੁਹਿੰਮ ਚਲਾ ਕੇ ਇਹਨਾਂ ਸਾਰਿਆਂ ਨੂੰ ਕਲੀਅਰ ਆਊਟ ਕਰਾਇਆ ਜਾਊਗਾ। ਬਿਲਕੁਲ।
ਮੈਮ, ਇੱਕ ਗਰੀਬ ਆਦਮੀ ਇੰਨੀ ਮਿਹਨਤ ਨਾਲ ਮਤਲਬ ਕਿ ਕਰਦਾ, ਉਹਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਕੀ ਪ੍ਰਸ਼ਾਸਨ ਵੱਲੋਂ ਉਸ ਗਰੀਬ ਆਦਮੀ ਦੀ ਕੋਈ ਮਾਲੀ ਸਹਾਇਤਾ ਕੀਤੀ ਜਾਏਗੀ?
ਦੇਖੋ, ਅਗਰ ਆਪਾਂ ਇਹਦੀ ਗੱਲ ਕਰੀਏ, ਸਮਾਨ ਦੀ ਗੱਲ ਕਰੀਏ, ਸਾਨੂੰ ਇੱਕ ਕਨਕਲੂਜਨ ਤੇ ਨਿਕਲ ਲੈਣ ਦਿਓ ਵੀ ਕਿਉਂ ਇਹ ਦਿੱਕਤ ਆਈ ਹੈ, ਕਿਉਂ ਅੱਗ ਲੱਗੀ ਹੈ ਜਾਂ ਕੀ ਰੀਜ਼ਨ ਹੈਗਾ ਆ। ਫਿਰ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਅਸੀਂ ਗੱਲ ਕਰਕੇ ਪ੍ਰਸ਼ਾਸਨ ਦੇ ਨਾਲ ਤੇ ਡੈਫੀਨਿਟਲੀ ਦੇਖ ਲਾਂਗੇ, ਜੋ ਬਣਦਾ ਪੋਜ਼ਿਟਿਵ ਸਟੈਪ ਹੋਊਗਾ।
ਠੀਕ ਹੈ, ਠੀਕ ਹੈ।